ਸਮਾਜ ਸੇਵਾ ਦਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਅੱਜ ਵੀ ਸਮਾਜ ਸੇਵਾ ਦਲ ਵੱਲੋਂ 200 ਦੇ ਕਰੀਬ ਲੋਕਾਂ ਨੂੰ ਫਰੀ ਗਰਮਸ਼ਾਲਾ ਤੇ ਹੋਰ ਸਮਾਨ ਵੰਡਿਆ ਗਿਆ ਹੈ। ਇਸ ਮੌਕੇ ਤੇ ਕੁਡਾਸਪੁਰ ਦੇ ਹਲਕੇ ਤੋਂ ਬਦਾਇਕ ਬਰਿੰਦਰਪ੍ਰੀਤ ਸਿੰਘ ਪਾਰਾ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਿਲ ਹੋਏ। ਇਸ ਮੌਕੇ ਤੇ ਬੋਲੇ ਸਮਾਜ ਸੇਵਾ ਦਲ ਦੇ ਜ਼ਿਲ੍ਹਾ ਪ੍ਰਧਾਨ ਜੋਗਿੰਦਰ ਪਾਲ ਸਿੰਘ ਲੱਡੀ ਨੇ ਕਿਹਾ ਕਿ ਸਮਾਜ ਸੇਵਾ ਦਲ ਵੱਲੋਂ ਹਮੇਸ਼ਾ ਹੀ ਲੋਕਾਂ ਦੇ ਭਲੇ ਲਈ ਕੰਮ ਕੀਤੇ ਜਾਂਦੇ ਹਨ। ਜਿਵੇਂ ਕਿ ਕੋਰੋਨਾ ਕਾਲ ਦੌਰਾਨ ਅਸੀਂ ਲੋਕਾਂ ਦੀ ਦਿਨ ਰਾਤ ਸੇਵਾ ਕੀਤੀ ਤੇ ਲੋੜਵੰਦ ਕੁੜੀਆਂ ਦਾ ਯਾ ਵੀ ਕਰਵਾਏ ਨਸ਼ੇ ਦੇ ਖਿਲਾਫ 프리 ਮੈਡੀਕਲ ਕੈਂਪ ਲਗਵਾਏ ਗਏ ਉਹਨਾਂ ਨੇ ਕਿਹਾ ਕਿ ਅੱਜ ਵੀ ਸਮਾਜ ਸੇਵਾ ਦਲ ਵੱਲੋਂ 200 ਦੇ ਕਰੀਬ ਲੋਰ ਬੰਦ ਲੋਕਾਂ ਨੂੰ ਗਰਮਸ਼ਾਲਾ ਤੇ ਹੋਰ ਸਮਾਨ ਦਿੱਤਾ ਗਿਆ ਹੈ ਇਸ ਮੌਕੇ ਤੇ ਬੋਲੇ ਹਲਕਾ ਵਿਧਾਇਕ ਬਰਿੰਦਮੇਸੀ ਪਾੜਾ ਨੇ ਕਿਹਾ ਕਿ ਸਮਾਜ ਸੇਵਾ ਦਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕੀਤੀ ਆ ਰਹੀ ਹੈ ਉਹਨਾਂ ਨੇ ਕਿਹਾ ਕਿ ਸਾਨੂੰ ਸਭ ਨੂੰ ਰਲ ਮਿਲ ਕੇ ਸਮਾਜ ਸੇਵਾ ਕਰਨੀ ਚਾਹੀਦੀ ਹੈ ਤਾਂ ਜਿਸ ਨਾਲ ਲੋਕਾਂ ਦਾ ਭਲਾ ਕੀਤਾ ਜਾ ਸਕੇ ਉਹਨਾਂ ਨੇ ਕਿਹਾ ਕਿ ਸਾਡੇ ਨੌਜਵਾਨ ਵੀ ਇਸ ਸੇਵਾ ਵਿੱਚ ਜ਼ਰੂਰ ਸ਼ਾਮਿਲ ਹੋਣ ਜਿਸ ਨਾਲ ਸਮਾਜ ਨੂੰ ਇੱਕ ਚੰਗੀ ਸਿਹਤ ਦਿੱਤੀ ਜਾ ਸਕੇ ਦੇਖੋ ਅੱਜ ਸਮਾਜ ਸੇਵਾ ਦਲ ਵੱਲੋਂ ਜਿਨ੍ਹਾਂ ਦੇ ਸਾਰੇ ਅਹੁਦੇਦਾਰ ਸਹਬਾਨ ਸੁਖ ਬਠਵਾਲਾ ਜੀ ਲਾਡੀ ਜੀ ਦਰਸ਼ਨ ਜੀ ਪ੍ਰਿੰਸੀਪਲ ਸਾਹਿਬ ਸਾਰੇ ਇਹਨਾਂ ਦੀ ਕਾਫੀ ਵੱਡੀ ਟੀਮ ਹੈ ਜਿਨ੍ਹਾਂ ਨੇ ਅੱਜ ਲੋੜਵੰਦਾਂ ਨੂੰ ਸ਼ਾਲ ਔਰ ਲੋਈਆਂ ਔਰ ਨਾਲ ਮਾਲੀ ਸਹਾਇਤਾ ਜਿਹੜੀ ਦਿੱਤੀ ਹੈ ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿੰਨਾ ਕਿਉਂਕਿ ਸੇਵਾ ਜਿਹੜੀ ਆ ਉਹ ਪਰਮਾਤਮਾ ਹੀ ਦਿੰਦਾ ਹੈ ਬਿਨਾ ਜਿਹੜੀ ਕਰਮਾਂ ਤੋਂ ਸੇਵਾ ਵੀ ਨਹੀਂ ਮਿਲਦੀ ਔਰ ਸਮਾਜ ਸੇਵਾ ਦਲ ਨੇ ਮੇਰੇ ਨਾਲ ਰਲ ਕੇ ਜਦੋਂ ਕਰੋਨਾ ਕਾਲ ਸੀਗਾ ਇਹ ਸਾਰੇ ਜਿਲ੍ਹੇ ਵੀ ਇਹਨਾਂ ਦੇ ਅਹੁਦੇਦਾਰ ਨੇ ਉਸ ਸਮੇਂ ਵੀ ਇਹਨਾਂ ਨੇ ਬੜਾ ਸਾਥ ਦਿੱਤਾ ਸੀਗਾ ਸਹਿਯੋਗ ਕੀਤਾ ਸੀਗਾ ਔਰ ਲੋਕਾਂ ਨੂੰ ਜੋ ਵੀ ਉਸ ਸਮੇਂ ਲੋੜਵੰਦ ਸੀਗੇ ਉਹਨਾਂ ਦੇ ਤੱਕ ਪਹੁੰਚ ਪਹੁੰਚ ਕਰਕੇ ਔਰ ਚਾਹੇ ਉਹ ਸੈਨੀਟਾਈਜੇਸ਼ਨ ਦਾ ਕੰਮ ਸੀਗਾ ਚਾਹੇ ਉਹ ਲੋਡਵੰਦਾਂ ਨੂੰ ਕਿਸੇ ਰਾਸ਼ਨ ਦੀ ਲੋਡ ਸੀ ਉਦੋਂ ਵੀ ਇਸ ਸੰਸਥਾ ਨੇ ਸੇਵਾ ਕੀਤੀ ਸੀਗੀ ਸੋ ਅੱਜ ਮੈਨੂੰ ਬਥਵਾਲੇ ਵਿਖੇ ਆਉਣ ਦਾ ਮੌਕਾ ਮਿਲਿਆ ਇਸ ਟੀਮ ਨੇ ਬੁਲਾਇਆ ਔਰ ਲਗਭਗ 150 ਤੋਂ 200 ਜਿਹੜੇ ਲੋਡਵੰਦ ਨੇ ਉਹਨਾਂ ਨੂੰ ਇਹਨਾਂ ਵੱਲੋਂ ਅੱਜ ਇਹ ਸੇਵਾ ਜੜੀ ਨਿਭਾਈ ਜਾ ਰਹੀ ਹੈ ਤੇ ਮੈਂ ਅਰਦਾਸ ਕਰਦਾ ਹਾਂ ਪ੍ਰਮਾਤਮਾ ਅੱਗੇ ਕਿ ਸਮਾਜ ਸੇਵਾ ਦਲ ਦੇ ਸਾਰੇ ਅਹੁਦੇਦਾਰਾਂ ਨੂੰ ਤਾਕਤ ਬਖਸ਼ਣ ਔਰ ਇਸੇ ਤਰ੍ਹਾਂ ਹੀ ਇਸ ਸਮਾਜ ਦੇ ਵਿੱਚ ਸੇਵਾ ਕਰਦੇ ਰਹਿਣ ਤੇ ਨਾਲ ਹੀ ਵਧਾਈ ਵੀ ਦਿਨਾ ਇਸ ਸਮੂਚੀ ਟੀਮ ਨੂੰ ਔਰ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ ਔਰ ਉਹ ਵੀ ਅਰਦਾਸ ਕਰਦੇ ਆ ਕਿ ਸੰਗਤ ਦੀ ਅਰਦਾਸ ਹਮੇਸ਼ਾ ਜਿਹੜੀ ਆ ਉਹ ਪ੍ਰਵਾਨ ਹੁੰਦੀ ਆ ਸੰਗਤ ਵੀ ਮੈਂ ਬੇਨਤੀ ਕੀਤੇ ਆ ਕਿ ਸੰਗਤ ਅਰਦਾਸ ਕਰੇ ਕਿ ਸਮਾਜ ਸੇਵਾ ਦਲ ਨੂੰ ਤੇ ਸਾਨੂੰ ਸਾਰਿਆਂ ਨੂੰ ਪ੍ਰਮਾਤਮਾ ਤਾਕਤ ਬਸ਼ੇ ਤੇ ਅਸੀਂ ਇੱਕ ਦੂਸਰੇ ਦੀ ਲੋੜ ਪੈਣ ਤੇ ਸੇਵਾ ਕਰਦੇ ਰਹੀਏ ਨੌਜਵਾਨਾਂ ਦੀ ਮੈਸੇਜ ਨਿਕੋ ਮੈਂ ਨੌਜਵਾਨਾਂ ਨੂੰ ਮੈਂ ਜੋ ਮਾਇਤੇ ਬੋਲਦੇ ਆ ਵੀ ਇਹ ਗੱਲ ਕਹੀ ਆ ਕਿ ਕੰਮ ਨਾ ਕੋ چھوٹਾ ਹੁੰਦਾ ਨਾ ਕੋ ਵੱਡਾ ਹੁੰਦਾ ਜਦੋਂ ਅਸੀਂ ਇੱਥੇ ਕੰਮ ਕਰਦੇ ਆ ਆਪਣੇ ਸੂਬੇ ਦੇ ਵਿੱਚ ਆਪਣੇ ਮੁਲਕ 'ਚ ਸਾਨੂੰ ਇਹ ਕੰਮ ਛੋਟੇ ਲੱਗਦੇ ਆ ਔਰ ਅਸੀਂ ਗੁਰੇਜ ਕਰਦੇ ਆ ਕੰਮ ਨੂੰ ਕਰਨ ਤੋਂ ਬਲਕਿ ਜਦੋਂ ਅਸੀਂ ਬਾਹਰ ਜਾਂਦੇ ਆ ਫਿਰ ਹਰ ਤਰ੍ਹਾਂ ਦਾ ਕੰਮ ਕਰਦੇ ਆ ਮੈਂ ਇਸ ਨੂੰ ਆਇਡੈਂਟੀਫਾਈ ਨਹੀਂ ਕਰਨਾ ਚਾਹੁੰਦਾ ਕੰਮਾਂ ਨੂੰ ਕਿ ਆਹ ਕੰਮ ਉੱਥੇ ਕਰਦੇ ਨੇ ਪਰ ਕਰਦੇ ਨਹੀਂ ਪਰ ਜੇਕਰ ਇੱਥੇ ਦੀ ਗੱਲ ਕਰੀਏ ਸਾਡਾ ਜਿਹੜਾ ਹਿੰਦੁਸਤਾਨ ਹੈ ਸਾਡਾ ਜਿਹੜਾ ਖਾਸ ਕਰ ਪੰਜਾਬ ਸੂਬਾ ਆ ਇੱਥੇ ਕੋਈ ਵੀ ਬੰਦਾ ਭੁੱਖਾ ਨਹੀਂ ਸੌ ਸਕਦਾ ਇਸ ਧਰਤੀ ਦੇ ਵਿੱਚ ਇੰਨੀ ਉਪਜਾਊ ਧਰਤੀ ਹੈ ਸਾਡੀ ਔਰ ਜਿਹਦੇ ਕੋਲ 1 ਏਕੜ ਜਾਂ 2 ਏਕੜ ਵੀ ਜ਼ਮੀਨ ਆ ਚਾਹੇ 4 ਕਣਾ ਦੀ ਜ਼ਮੀਨ ਹੋ ਉਹ ਕਦੀ ਭੁੱਖਾ ਨਹੀਂ ਸੌ ਸਕਦਾ ਕਿਉਂਕਿ 10 9ਾਂ ਦੀ ਕਿਰਤ ਬਾਬੇ ਨਾਨਕ ਨੇ ਹਮੇਸ਼ਾ ਕਿਹਾ ਕਰਨ ਲਈ ਔਰ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਾਂਗਾ ਕਿ ਆਪਾਂ ਜਿਹੜੀ ਕੰਮ ਨੂੰ ਛੋਟਾ ਵੱਡਾ ਵੇਖ ਕੇ ਨਾ ਛੱਡੀਏ ਸਰ ਕੰਮ ਨੂੰ ਹੱਥ ਪਾਈਏ ਤਾਂ ਹੀ ਅੱਗੇ ਵਧ ਸਕਦੇ ਹਾਂ ਮੈਂ ਚਾਹੇ ਅੱਜ ਬਤੌਰ ਵਿਧਾਇਕ ਦੂਜੀ ਵਾਰ ਬਣਿਆ ਪਰ ਮੈਂ ਹਮੇਸ਼ਾ ਆਪ ਦੇ ਹੱਥਾਂ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦਾ ਚਾਹੇ ਜ਼ਮੀਨ 'ਚ ਜਾ ਕੇ ਵਾਹੀਦੀ ਆ ਚਾਹੇ ਹੋਰ ਕਈ ਕੰਮ ਘਰੇਲੂ ਹੁੰਦੇ ਨੇ ਮੈਂ ਹਮੇਸ਼ਾ ਇਸ ਕਰਕੇ ਕਰਦਾ ਕਿ ਨੌਜਵਾਨਾਂ ਨੂੰ ਵੀ ਪ੍ਰੇਰਨਾ ਦਵਾਂ ਕਿ ਜੇ ਮੈਂ ਬਤੌਰ ਦੂਜੀਵਾਰ ਵਿਧਾਇਕ ਵੀ ਆਪਣੇ ਹੱਥਾਂ ਨਾਲ ਕੰਮ ਕਰਦਾ ਤਾਂ ਤੁਸੀਂ ਵੀ ਕਰੋ ਤਾਂ ਹੀ ਸਾਡਾ ਸੂਬਾ ਤੇ ਸਾਡਾ ਮੁਲਕ ਤਰੱਕੀ ਕਰੂਗਾ ਤੇ ਸਾਡਾ ਪਰਿਵਾਰ ਖੁਸ਼ਹਾਲ ਰਹੇਗਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸਮਾਜ ਸੇਵਾ ਦਲ ਰੱਖਿਆ ਗਿਆ ਲੀਗਲ ਡਵਾਈਜ਼ਰ ਜ਼ਿਲ੍ਹਾ ਲੀਗਲ ਵੈਲੇ ਸੋਖ ਬਤਵਾਲਾ ਜੀ ਹਰਦੋ ਬਤਵਾਲਾ ਸਮਾਜ ਸੇਵਾ ਦਲ ਇਸੇ ਤਰ੍ਹਾਂ ਹੀ ਸਮੇਂ-ਸਮੇਂ ਤੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦਾ ਰਹਿੰਦੇ ਆ ਅੱਜ ਦਾ ਜਿਹੜਾ ਪ੍ਰੋਗਰਾਮ ਆ ਅੱਜ ਕੋਈ 150 200 ਤੋਂ ਵੱਧ ਬੀਬੀਆਂ ਨੂੰ ਬਜ਼ੁਰਗਾਂ ਨੂੰ ਕੰਬਲ ਤੇ ਲੋਈਆਂ ਤੇ ਜਰਾਬਾਂ ਦੇ ਨਗਦ ਰਾਸ਼ੀ ਦੇ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਸਮਾਜ ਸੇਵਾ ਦਲ ਵੱਲੋਂ ਕੀ ਨਸੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ ਜਿਹੜੇ ਸਮਾਜ ਸੇਵਾ ਵੱਲ ਨਹੀਂ ਪਰ ਵਿਦੇਸ਼ਾਂ ਵੱਲ ਜਾਣਾ ਚਾਹੁੰਦੇ ਲੋਕਾਂ ਨੌਜਵਾਨਾਂ ਨੂੰ ਇਹੀ ਸਮੇਂ ਸੰਦੇਸ਼ ਦੇਣਾ ਚਾਹੁੰਦੇ ਆ ਕਿ ਆਪਣੇ ਦੇਸ਼ ਚ ਰਹਿ ਕੇ ਆਪਣੇ ਪੰਜਾਬ ਚ ਰਹਿ ਕੇ ਕੰਮ ਕਰਨ ਬਾਹਰ ਜਾ ਕੇ ਵੀ ਕੋਈ ਏਡਾ ਵਧੀਆ ਕੰਮ ਨਹੀਂ ਆ ਕਈ ਦੇਸ਼ਾਂ ਦੇ ਵਿੱਚ ਮੀਡੀਆ ਰਾਇ ਵੀ ਸਾਨੂੰ ਪਤਾ ਲੱਗਦਾ ਹੈ ਸੋਸ਼ਲ ਮੀਡੀਆ ਰਾਇ ਵੀ ਵੀ ਬੇਰੋਜ਼ਗਾਰੀ ਬਾਹਰ ਦੇ ਮੁਲਕਾਂ ਵਿੱਚ ਵੀ ਬੜੀ ਆ ਜਾ ਕੇ ਆਪਣੇ ਇਥੇ ਲੱਖਾਂ ਰੁਪਏ ਲਾ ਕੇ ਬਾਹਰ ਜਾਂਦੇ ਆ ਤੇ ਉੱਥੇ ਜਾ ਕੇ ਵੀ ਸਾਨੂੰ ਕਈ ਵਾਰ ਮਜ਼ਦੂਰੀਆਂ ਕਰਨੀਆਂ ਪੈਂਦੀਆਂ ਤੇ ਕਈ ਵਾਰੀ ਕੰਮ ਵੀ ਨਹੀਂ ਮਿਲਦਾ ਤੇ ਪੈਸਾ ਬਰਬਾਦ ਹੁੰਦਾ ਵਾ ਨੌਜਵਾਨਾਂ ਨੂੰ ਇਹੋ ਹੀ ਬੇਨਤੀ ਆ ਕਿ ਆਪਣੇ ਇਲਾਕੇ ਵਿੱਚ ਰਹਿ ਕੇ ਇੱਥੇ ਕੰਮ ਕਰਨ ਇਥੇ ਕੋਈ ਨਾ ਕੋਈ ਪ੍ਰਾਲਾ ਜਿਹੜਾ ਵਾ ਵਧੀਆ ਤਰੀਕੇ ਨਾਲ ਤਿਆਰ ਕਰਨਾ ਮੇਰਾ ਨਾਲ ਸੁਸਕ ਬਤਵਾਲਾ ਸਮਾਜ ਸਾ ਦਾ ਜਿਲ੍ਹਾ ਡਵਾਜਰ ਆ ਮੈਂ ਸਭ ਤੋਂ ਪਹਿਲਾਂ ਸਾਰੇ ਨੂੰ ਵਾਜਿਦ ਖਾਲਸਾ ਵਾਜਿਦ ਦੀ ਫਤਿਹ ਬਣਾਉਣਾ ਵਾ ਅੱਜ ਅਸੀਂ ਸਮਾਜ ਸੇਵਾ ਦਲੋਂ ਇੱਕ ਨਿਕਾ ਜਿਹਾ ਪ੍ਰਾਲਾ ਕੀਤਾ ਵਾ ਜਿਹੜੇ ਆਪਣੇ ਗਰੀਬ ਵਿਧਵਾ ਜਿਹੜੀਆਂ ਜਨਾਨੀਆਂ ਨੇ ਚਾਹ ਜਿਹੜੇ ਬਜ਼ੁਰਗ ਬੰਦੇ ਨੇ ਅੱਜ ਉਹਨਾਂ ਨੂੰ ਅਸੀਂ ਸਮਾਜ ਸੇਵਾ ਦਲ ਵੱਲੋਂ ਮਿਲ ਵੀ ਉਹਨਾਂ ਨੂੰ ਸ਼ਾਲ ਲੋਈਆਂ ਉਹਨਾਂ ਨੂੰ ਰਾਸ਼ੀ ਦੇ ਕੇ ਉਹਨਾਂ ਨੂੰ ਅੱਜ ਹੀ ਸਨਮਾਨਤ ਵੀ ਕੀਤਾ ਵਾ ਉਹਨਾਂ ਨੂੰ ਇਸ ਮੌਕੇ ਤੇ ਸਾਡੇ ਐਮਐਲਏ ਸਾਹਿਬ ਆਏ ਨੇ ਉਹ ਵੀ ਸਮਾਜ ਸੇਵੀ ਹੋਣ ਦੇ ਨਾਤੇ ਉਹਨਾਂ ਨੂੰ ਅੱਜ ਇੱਥੇ ਬੁਲਾਇਆ ਕਿਉਂਕਿ ਉਹ ਵੀ ਸਮਾਜ ਸੇਵੀ ਦੀ ਸੇਵਾ ਬਹੁਤ ਕਰਦੇ ਨੇ ਐਮਐਲਏ ਦਾ ਰਿਸ਼ਤਾ ਨਾਤਾ ਉਹਨਾਂ ਦਾ ਆਪਣਾ ਲੱਗ ਜਗਾ ਚੱਲਦਾ ਲੇਕਿਨ ਸਮਾਜ ਸੇਵੀ ਹੋਣ ਦੇ ਨਾਤੇ ਉਹਨਾਂ ਦਾ ਵੀ ਧੰਨਵਾਦ ਵੀ ਕਰਦੇ ਆ ਜਿਹੜੇ ਹਰ ਵਾਰੀ ਲੋਕਾਂ ਦੇ ਵਿੱਚ ਵਿਚਰ ਲਿਆ ਔਰ ਸਮਾਜ ਸੇਵਾ ਦੀ ਜਿਹੜੀ ਸੇਵਾ ਉਹ ਵੀ ਸਾਡੇ ਨਾਲ ਬੜੀ ਕਰਦੇ ਨੇ ਤੇ ਬਹੁਤ ਹੋ ਗਿਆ ਅੱਜ ਘੱਟੋ ਘੱਟ 250 ਆਇਆ ਤੁਸੀਂ ਵੇਖ ਹੀ ਲਿਆ ਵਾ ਲੇਕਿਨ ਸਾਡਾ ਮੈਸੇਜ ਬੜਾ ਛੋਟਾ ਜਿਹਾ ਸੀ ਟਾਈਮ ਦੀ ਕਮੀ ਘਾਟ ਹੋਣ ਕਰਕੇ ਅਸੀਂ ਕੋਈ ਏਡਾ ਵੱਡਾ ਪ੍ਰੋਗਰਾਮ ਨਹੀਂ ਕਰ ਸਕਦੇ ਲੇਕਿਨ ਫਿਰ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮੇਰੇ ਪਿੰਡ ਵਾਸੀਆਂ ਨੇ ਪੂਰਾ ਸਾਥ ਦਿੱਤਾ ਵਾ ਤਾਂ ਅਸੀਂ ਉਹਨਾਂ ਨੂੰ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਦਿੱਤਾ ਵਾ ਪਰਮਾਤਮਾ ਅਗਾਰੀ ਅਰਦਾਸ ਕਰਨਿਆ ਇਸੇ ਤਰ੍ਹਾਂ ਅਸੀਂ ਆਪਣੇ ਗਰੀਬ ਲੋਕਾਂ ਦੀ ਸੇਵਾ ਜਿਹੜੀ ਉਹ ਕਰਦੇ ਰਹੀਏ त बसि इन कुझु के वाहि ख़ाला वाहि